ਜੈ ਗੁਰਦੇਵ, ਜੈ ਭੀਮ। ਸਾਥੀਓ, ਜਿਵੇਂ ਕਿ ਆਪ ਨੂੰ ਪਤਾ ਕਿ ਨੂਰਪੁਰ ਜੱਟਾਂ ਵਿਖੇ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਦੀ ਜੋ ਬੇਅਦਬੀ ਹੋਈ ਹੈ, ਉਸ ਸੰਬੰਧ ਵਿੱਚ ਅੱਜ ਬਸੀ ਖਵਾਜੂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਮੀਟਿੰਗ ਹੋਈ, ਜਿਹਦੇ ਵਿੱਚ ਸਿੱਖ ਜਥੇਬੰਦੀਆਂ, ਦਲਿਤ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਜੋ ਮੀਟਿੰਗ ਕੀਤੀ, ਡਿਸਾਈਡ ਇਹ ਕੀਤਾ ਗਿਆ ਕਿ ਇਹ ਜੋ ਕੰਮ ਹੈ, ਇਹ ਆਰਐਸਐਸ ਦੀ ਸ਼ਹਿ ਦੇ ਉੱਪਰ ਹੋਇਆ ਹੈ ਔਰ ਜੋ ਪੰਨੂ ਨੇ ਸਿੰਘ ਸ਼ਬਦ ਜੋ ਯੂਜ਼ ਕੀਤਾ ਹੈ ਤੇ ਸਿੱਖ ਜਥੇਬੰਦੀਆਂ ਦੇ ਆਗੂ ਜੋ ਕਹਿ ਰਹੇ ਨੇ ਕਿ ਸਿੰਘ ਇਹੋ ਜਿਹੇ ਜਿਹੜੇ ਆ ਉਹ ਕੰਮ ਨਹੀਂ ਕਰ ਸਕਦੇ। ਇਹ ਪੰਨੂ ਜੋ ਆਰਐਸਐਸ ਦਾ ਜੋ ਕਹਿ ਲਓ ਕਿ ਏਜੰਟ ਹੈ ਔਰ ਪੰਜਾਬ ਦੇ ਵਿੱਚ ਭਾਈਚਾਰਾ ਖਰਾਬ ਕਰਨ ਦਾ ਕੰਮ ਕਰ ਰਿਹਾ ਹੈ। ਸੋ ਸਿੱਖ ਜਥੇਬੰਦੀਆਂ ਨੇ ਵੀ ਇਹ ਅਪੀਲ ਕੀਤੀ ਹੈ ਕਿ ਜੋ ਪੰਜਾਬ ਦਾ ਭਾਈਚਾਰਾ ਹੈ, ਉਹ ਦਲਿਤ ਭਾਈਚਾਰਾ ਔਰ ਸਿੱਖ ਭਾਈਚਾਰਾ ਆਪਸ ਵਿੱਚ ਰਲ ਕੇ ਕੰਮ ਕਰਦਾ ਰਹੇਗਾ ਔਰ ਬਹੁਤ ਜਲਦ ਇੱਕ ਦੋ ਦਿਨਾਂ ਦੇ ਵਿੱਚ ਜੋ ਅ, ਫਿਰ ਦੁਬਾਰਾ ਜੋ ਮੀਟਿੰਗ ਇੱਥੇ ਹੁਸ਼ਿਆਰਪੁਰ ਵਿਖੇ ਹੋਏਗੀ ਔਰ ਅਗਲੀ ਜਿਹੜੀ ਰੂਪਰੇਖਾ ਉਹ ਤਿਆਰ ਕੀਤੀ ਜਾਵੇਗੀ। ਸੋ ਇਸੇ ਤਰ੍ਹਾਂ ਜੁੜੇ ਰਹੋ ਔਰ ਸਮਾਜ ਦੇ ਵਿੱਚ ਜੋ ਇਹ ਨਫ਼ਰਤ ਦੀ ਭਾਵਨਾ ਫੈਲਾਈ ਜਾ ਰਹੀ ਹੈ, ਆਪਾਂ ਇਹ ਤੋਂ ਬਚਣਾ ਹੈ ਔਰ ਸਰਕਾਰ ਨੂੰ ਇਹ ਮੰਗ ਕਰਨੀ ਹੈ ਕਿ ਜੋ ਪੰਨੂ ਹੈ, ਜੋ ਭਾਰਤੀ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ ਜੋ ਗਲਤ ਸ਼ਬਦਾਵਲੀ ਬੋਲਦਾ ਹੈ ਔਰ ਉਸ ਦੇ ਜੋ ਸਟੈਚੂਆਂ ਨੂੰ ਜੋ ਉਹ ਜੋ ਅ, ਇੱਕ ਤਰ੍ਹਾਂ ਦਾ ਅ, ਤੋੜਨ ਦੀ ਗੱਲ ਕਰਦਾ ਹੈ, ਉਹਦੇ ਖਿਲਾਫ ਆਪਾਂ ਇੱਕ ਤਰ੍ਹਾਂ ਦੀ ਐਫ ਆਈ ਆਰ ਕਰਵਾ ਕੇ ਉਹਨੂੰ ਵਿਦੇਸ਼ ਤੋਂ ਆਪਣੇ ਭਾਰਤ ਲਿਆ ਕੇ ਉਹਨੂੰ ਸਜ਼ਾ ਦਾ ਹੱਕਦਾਰ ਬਣਾਈਏ। ਇਹ ਸਾਡੀ ਸਾਰਿਆਂ ਦੀ ਮੰਗ ਹੋਣੀ ਚਾਹੀਦੀ ਹੈ। ਆਓ ਰਲ ਕੇ ਇਹ ਸਾਰੇ ਆਪਾਂ ਸਮਾਜ ਬੀੜਾ ਉਠਾਈਏ ਔਰ ਪੰਨੂ ਨੂੰ ਬਾਹਰੋਂ ਚੱਕ ਕੇ ਆਪਾਂ ਆਪਣੇ ਭਾਰਤ ਲਿਆ ਕੇ ਉਹਨੂੰ ਸਜ਼ਾ ਦਈਏ। ਜੈ ਭੀਮ, ਜੈ ਭਾਰਤ।
ਭੀਮ, ਜੈ ਭਾਰਤ, ਭੀਮ, ਜੈ ਭਾਰਤ। ਤੇਰੀ ਸੋਚ ਤੇ, ਤੇਰੀ ਸੋਚ ਤੇ। ਜੈ ਭੀਮ, ਜੈ ਭਾਰਤ। ਜੋ ਅੱਜ ਸਵੇਰੇ ਨੂਰਪੁਰ ਜੱਟਾਂ ਵਿਖੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਜੋ ਛੇੜਖਾਨੀ ਹੋਈ ਆ, ਉਹਦੇ ਸਬੰਧ ਦੇ ਵਿੱਚ ਅੱਜ ਬਸੀ ਖਵਾਜੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਦਲਿਤ ਜਥੇਬੰਦੀਆਂ ਤੇ ਸਿੱਖ ਜਥੇਬੰਦੀਆਂ ਨੇ ਆਪਸ ਵਿੱਚ ਜਿਹੜੀ ਮੀਟਿੰਗ ਆ, ਉਹ ਕੀਤੀ ਗਈ ਆ। ਉਹਦੇ ਵਿੱਚ ਇਹ ਫੈਸਲਾ ਕੀਤਾ ਕਿ ਜੋ ਪੰਨੂ ਜੋ ਪੰਨੂ ਜੋ ਏਜੰਸੀਆਂ ਵੱਲੋਂ ਜੋ ਪੰਜਾਬ ਦੇ ਵਿੱਚ ਸਿੱਖ ਤੇ ਦਲਿਤ ਭਾਈਚਾਰੇ ਨੂੰ ਆਪਸ ਵਿੱਚ ਲੜਾਉਣ ਦੀ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ ਆ, ਜਿਹਦੇ ਵਿੱਚ ਏਜੰਸੀਆਂ ਅਤੇ ਸਰਕਾਰ ਵੀ ਸ਼ਾਮਲ ਆ, ਕਿਉਂਕਿ ਹਾਲੇ ਤੱਕ ਸਰਕਾਰ ਵੱਲੋਂ ਜਿੰਨੀਆਂ ਵੀ ਬੇਅਦਬੀਆਂ ਹੋ ਰਹੀਆਂ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਦੀਆਂ, ਕੋਈ ਵੀ ਜਿਹੜੇ ਬੰਦੇ ਆ ਉਹ ਟਰੇਸ ਨਹੀਂ ਕੀਤੇ ਗਏ, ਜਾਣਬੁੱਝ ਕੇ ਟਰੇਸ ਨਹੀਂ ਕੀਤੇ ਗਏ। ਇਹ ਜਾਣਬੁੱਝ ਕੇ ਜਿਹੜਾ ਪੰਜਾਬ ਦਾ ਜਿਹੜਾ ਮਾਹੌਲ ਆ, ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਜੋ ਪੰਨੂ ਕਹਿ ਰਿਹਾ ਕਿ ਸਿੱਖਾਂ ਵੱਲੋਂ, ਸਿੰਘਾਂ ਵੱਲੋਂ ਆ ਕੀਤਾ ਗਿਆ, ਉਹ ਕੀਤਾ ਗਿਆ, ਉਹਦੇ ਬਾਰੇ ਵਿੱਚ ਵੀ ਜਿਹੜੇ ਸਾਡੇ ਸਿੱਖ ਸਾਥੀ ਹੈਗੇ ਆ, ਉਹਦੇ ਬਾਰੇ ਚ ਬੋਲਣਗੇ। ਔਰ ਅਸੀਂ ਜਿਹੜੀ ਅੱਜ ਮੀਟਿੰਗ ਕੀਤੀ ਆ, ਉਹਦੇ 'ਚ ਦੁਬਾਰਾ ਫਿਰ ਮੀਟਿੰਗ ਰੱਖੀ ਆ, ਜਿਸ ਤੋਂ ਵੱਡੇ ਪੱਧਰ ਤੇ ਸਿੱਖ ਸਮਾਜ ਤੇ ਦਲਿਤ ਸਮਾਜ ਇਕੱਠਾ ਹੋ ਕੇ ਜਿਹੜੀ ਇਹ ਆਪਣੇ ਵਿਚਾਰ ਜਿਹੜੇ ਆ ਉਹ ਸਾਂਝੇ ਕਰਨਗੇ ਅਤੇ ਜੋ ਵੀ ਇਹ ਦਲਿਤ ਔਰ ਸਿੱਖ ਚਾ- ਭਾਈਚਾਰੇ ਨੂੰ ਆਪਸ ਵਿੱਚ ਲੜਾਉਣ ਦੀ ਜੋ ਕੋਸ਼ਿਸ਼ ਕੀਤੀ ਜਾ ਰਹੀ ਆ, ਉਸ ਕੋਸ਼ਿਸ਼ ਨੂੰ ਨਾਕਾਮ ਕਰਨ ਦੇ ਲਈ ਪੰਜਾਬ ਵਿੱਚ ਜਿਹੜੀ ਰੈਲੀਆਂ ਉਹ ਜਲਦ ਤੋਂ ਜਲਦ ਜਿਹੜੀ ਕੱਢਣੀਆਂ ਸਟਾਰਟ ਕਰਾਂਗੇ। ਔਰ ਮੇਰੀ ਆਪਣੇ ਪੂਰੇ ਸਮਾਜ ਨੂੰ ਬੇਨਤੀ ਆ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਪੜ੍ਹੋ ਔਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਮਾਨ ਸਨਮਾਨ ਦੇ ਲਈ ਮੈਦਾਨ ਵਿੱਚ ਆਓ, ਔਰ ਜੋ ਦੁਸ਼ਮਣ ਚਾਹ ਰਿਹਾ ਆਪਸ ਪੰਜਾਬ ਦੇ ਜਿਹੜੇ ਮਾਹੌਲ ਨੂੰ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਿਹਾ, ਆਪਾਂ ਉਸ ਕੋਸ਼ਿਸ਼ ਨੂੰ ਨਾਕਾਮ ਕਰੀਏ। ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਸ਼ਿਆਰਪੁਰ ਦੇ ਬਸੀ ਖਵਾਜੂ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਆ, ਉੱਥੇ ਸਿੱਖ ਜਥੇਬੰਦੀਆਂ ਤੇ ਦਲਿਤ ਜਥੇਬੰਦੀਆਂ ਦੀ ਇੱਕ ਸਾਂਝੀ ਮੀਟਿੰਗ ਹੋਈ। ਮੀਟਿੰਗ ਦਾ ਕਾਰਨ ਇਹ ਬਣਿਆ ਕਿ ਜਿਹੜਾ ਹੁਸ਼ਿਆਰਪੁਰ ਦੇ ਕੋਟ ਦੇ ਕੋਲ ਪਿੰਡ ਸੀ ਨੂਰਪੁਰ ਜੱਟਾਂ, ਉੱਥੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਦੀ ਜਿਹੜੀ ਬੇਅਦਬੀ ਕੀਤੀ ਗਈ ਬੁੱਤ ਦੀ, ਉਹਦੇ ਬਾਰੇ ਅੱਜ ਜਿਹੜੀ ਇੱਕ ਸਾਂਝੀ ਮੀਟਿੰਗ ਕੀਤੀ ਗਈ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਪਿਛਲੇ ਸਮੇਂ ਵੀ ਕੁਛ ਫਿਰਕੂ ਤਾਕਤਾਂ ਵੱਲੋਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਬੈਠੀਆਂ, ਉਹਨਾਂ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਤੇ ਸਿੱਖ ਭਾਈਚਾਰੇ ਨੂੰ ਆਪਸ ਵਿੱਚ ਲੜਾਉਣ ਦੇ ਲਈ ਇੱਕ ਬਹੁਤ ਵੱਡੀ ਜਿਹੜੀ ਸਾਜ਼ਿਸ਼ ਹੋ ਰਹੀ ਆ। ਅਸੀਂ ਉਹਨਾਂ ਤਾਕਤਾਂ ਨੂੰ ਵੀ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਤਾਕਤਾਂ ਬਾਰ-ਬਾਰ ਇਹ ਗੱਲ ਕਹਿ ਰਹੀਆਂ ਵੀ ਸਿੰਘਾਂ ਨੇ ਉੱਥੇ ਬੇਅਦਬੀ ਕਰਤੀ, ਸਿੰਘਾਂ ਨੇ ਐਂ ਕਰ ਦਿੱਤਾ, ਸਿੰਘਾਂ ਨੇ ਉਹ ਕਰ ਦਿੱਤਾ, ਵੀ ਜਿਹੜੇ ਸਿੰਘ ਵਾ ਇਹੋ ਜਿਹੀ ਜਿਹੜਾ ਕੋਈ ਘਟੀਆ ਕੰਮ ਜਿਹੜਾ ਸਿੰਘ ਨਹੀਂ ਕਰਦੇ, ਨਾ ਉਹ ਕਿਸੇ ਨੂੰ ਇੱਦਾਂ ਥ੍ਰੈਟ ਕਰਦੇ ਆ। ਔਰ ਅਸੀਂ ਇਹ ਦੱਸਣਾ ਚਾਹੁੰਦੇ ਆ, ਅਸੀਂ ਪੂਰੇ ਪੰਜਾਬ ਵਾਸੀਆਂ ਨੂੰ ਵੀ ਇਹ ਬੇਨਤੀ ਕਰਦੇ ਆ ਵੀ ਜਿਹੜੀ ਇਹ ਸਾਜ਼ਿਸ਼ ਹੋ ਰਹੀ ਆ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੇ ਬਾਰ-ਬਾਰ ਬੁੱਤਾਂ ਨੂੰ ਟਾਰਗੇਟ ਕਰਕੇ ਭਾਈਚਾਰੇ ਨੂੰ ਲੜਾਉਣ ਦੀ, ਇਹਦੇ ਤੋਂ ਸੁਚੇਤ ਹੋਵੋ। ਅਤੇ ਪਿੰਡਾਂ ਦੇ ਵਿੱਚ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਭਾਈਚਾਰਕ ਮੀਟਿੰਗਾਂ ਜਿਹੜੀਆਂ ਬੁਲਾਈਆਂ ਜਾਣ ਔਰ ਸਦਭਾਵਨਾ ਜਿਹੜੀਆਂ ਮੀਟਿੰਗਾਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਕੀਤੀਆਂ ਜਾਣ, ਤਾਂ ਜੋ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਇਹਨਾਂ ਨੂੰ ਮੂੰਹ ਤੋੜ ਕੇ ਜਵਾਬ ਦਿੱਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।